ਦੋਸਤੋ, ਜਿੱਥੇ ਕਿ ਸੀਤੋ ਵਾਲਾ ਸੋਨੂ ਦੇ ਨਾਂ ਨਾਲ ਪੂਰੀ ਚਰਚਾ 'ਚ ਹੈ ਤੇ ਪੂਰਾ ਫੇਮਸ ਹੋ ਚੁੱਕਿਆ ਹੈ। ਕਈ ਲੋਕ ਉਹਨੂੰ ਮਜ਼ਾਕ ਦਾ ਪਾਤਰ ਬਣਾਉਂਦੇ ਆ, ਕਈ ਪੱਤਰਕਾਰ ਉਹਦੇ ਕੋਲ ਜਾ ਕੇ ਉਹਦੇ ਨਾਲ ਮਜ਼ਾਕ ਕਰਕੇ ਵੀਡੀਓ ਪਾਉਂਦੇ ਆ, ਪਰ ਸੀਤੋ ਸੋਨੂੰ ਵਾਲਾ ਅੱਜ ਦੇ ਟਾਈਮ 'ਚ ਟ੍ਰੈਂਡਿੰਗ ਚੱਲ ਰਿਹਾ ਬਾਈ, ਉਹਦਾ ਬਹੁਤ ਵੱਡਾ ਨਾਮ ਬਣ ਚੁੱਕਿਆ ਹੈ। ਤੇ ਅੱਜ ਇੱਕ ਹੈਰਾਨੀਜਨਕ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਇਹ ਜਿਹੜੀ ਕੁੜੀ ਹੈ ਕੈਨੇਡਾ ਤੋਂ ਆਈ ਹੈ। ਕੈਨੇਡਾ ਉਹਦੇ ਨਾਲ ਵਿਆਹ ਕਰਾਉਣ ਲਈ ਇਹ ਕੁੜੀ ਦੀ ਇੰਨੀ ਕੁ ਇੱਛਾ ਹੈ ਵੀ ਆਪਣੇ ਪਰਿਵਾਰ ਦੇ ਉੱਤੋਂ ਦੀ ਹੋ ਕੇ ਤੇ ਕੈਨੇਡਾ ਛੱਡ ਕੇ ਸੀਤੋ ਦੇ ਨਾਲ ਵਿਆਹ ਕਰਾਉਣ ਲਈ ਪੂਰੀ ਤਿਆਰ ਹੈ। ਕਿਉਂ ਤਿਆਰ ਹੈ, ਇਹਨੂੰ ਕੀ ਲੋੜ ਪਈ? ਕਿਉਂਕਿ ਹੋਰ ਦੁਨੀਆ 'ਤੇ ਬਹੁਤ ਮੁੰਡੇ ਆ ਸੋਹਣੇ ਸੁਨੱਖੇ, ਸੀਤੋ ਵਾਲੇ ਨਾਲ ਇਹਦੀ ਕਿਉਂ ਮਤਲਬ ਇੰਨੀ ਤਾਰ ਮਿਲੀ ਵੀ ਸੀਤੋ ਵਾਲੇ ਨਾਲ ਵਿਆਹ ਕਰਾਉਣ ਲਈ ਮਜਬੂਰ ਹੋ ਗਈ? ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਤੁਹਾਨੂੰ ਸੀਤੋ ਵਾਲੇ, ਕੈਮਰਾਮੈਨ ਨੂੰ ਬੇਨਤੀ ਹੈ, ਕੁੜੀ ਦੇ ਥੋੜਾ ਜਿਹਾ ਫੋਕਸ ਜ਼ਿਆਦਾ ਕਰੋ, ਗੱਲਬਾਤ ਕਰਦੇ ਹਾਂ। ਬਾਈ, ਤੁਹਾਨੂੰ ਕੀ ਲੱਗਿਆ ਸੀਤੋ ਵਾਲੇ ਸੋਨੂੰ 'ਚ ਵੀ ਤੁਸੀਂ ਉਹਦੀਆਂ ਕਿਹੋ ਜਿਹੀਆਂ ਗੱਲਾਂ ਹੈ ਤੇ ਗੱਲ ਕੋਈ ਹੋਰ ਹੁੰਦੀ ਹੈ, ਜਵਾਬ ਕੋਈ ਹੋਰ ਦਿੰਦਾ ਹੈ, ਤੁਸੀਂ ਉਹਦੇ ਨਾਲ ਵਿਆਹ ਕਰਾਉਣ ਲਈ ਤਿਆਰ ਹੋਏ, ਕੀ ਤੁਹਾਨੂੰ ਇਹੋ ਜਿਹਾ ਉਹਦੇ 'ਚ ਕੀ ਲੱਗਿਆ?
ਮੈਂ ਤਾਂ ਜੀ ਜਦੋਂ ਫੋਨ ਖੋਲਿਆ, ਫੋਨ ਤੇ ਦੇਖਦੀ ਹਾਂ, ਇਹ ਤਾਂ ਚਾਰੇ ਪਾਸੇ ਚਰਚੇ ਨੇ, ਸਾਰੀਆਂ ਫਿਲਮਾਂ 'ਚ, ਇੰਸਟਾ ਤੇ, ਫੇਸਬੁੱਕ ਤੇ ਇਹ ਤਾਂ ਪੂਰਾ ਮਸ਼ਹੂਰ ਹੋਇਆ ਪਿਆ।
ਹੂੰ ਹੂੰ ਹੂੰ
ਐਮੀ ਵਿਰਕ ਇਹਨੂੰ ਚੱਕੀ ਫਿਰਦਾ, ਗਿੱਪੀ ਗਰੇਵਾਲ ਇਹਨੂੰ ਲਈ ਫਿਰਦਾ, ਜੀ ਖਾਨ ਨਾਲ ਇਹ ਪੂਰੇ ਸਟੇਜਾਂ ਤੇ ਸਾਰੇ ਕਿਤੇ ਸੋਨੂੰ ਸੀਤੋ ਵਾਲੀ ਚੱਲਦਾ।
ਹੂੰ ਹੂੰ ਹੂੰ
ਬਸ ਮੈਂ ਇਹੀ ਗੱਲ ਦੇਖ ਕੇ ਮੈਂ ਕਿਹਾ ਜਦੋਂ ਐਡੇ ਐਡੇ ਵੱਡੇ ਸਟਾਰ ਇਹਨੂੰ ਲਈ ਫਿਰਦੇ ਆ, ਤੇ ਸੋਚਿਆ ਮੈਂ ਨਾ ਕੁਛ ਇਹਦੇ ਬਾਰੇ ਸੋਚਾਂ।
ਹੂੰ ਤੁਸੀਂ ਕੀ ਸੋਚਿਆ ਫਿਰ ਉਹਦੇ ਬਾਰੇ?
ਮੈਂ ਤਾਂ ਜੀ ਹੁਣ ਤੁਹਾਨੂੰ ਕਿਵੇਂ ਜੇ ਕਹਾਂ ਜੀ, ਮੇਰਾ ਤਾਂ ਜੀ ਕਰਦਾ ਮੈਂ ਇਹਦੇ ਨਾਲ ਵਿਆਹ ਕਰਾਵਾਂ ਜੀ।
ਹੂੰ ਅੱਛਾ, ਵਿਆਹ ਕਰਾਉਣ ਲਈ ਆਏ ਹੋ।
ਹਾਂਜੀ।
ਹੁਣ ਤੁਸੀਂ ਕੈਨੇਡਾ ਦੇ ਵਿੱਚ ਇੰਨਾ ਵਧੀਆ ਤੁਹਾਡਾ ਕੰਮ ਸੀ, ਉੱਥੇ PR ਸੀ, ਮੈਂ ਪਤਾ ਲੱਗਿਆ ਵੀ ਤੁਸੀਂ ਕੰਮ ਕਰਦੇ ਸੀ, ਚੰਗੀ ਕਮਾਈ ਕਰਦੇ ਸੀ। ਤੁਹਾਨੂੰ ਸੀਤੋ ਵਾਲੇ ਨਾਲ ਵਿਆਹ ਕਰਾਉਣ ਲਈ ਕੀ, ਹੁਣ ਨਾ ਤਾਂ ਉਹ ਕਮਾਈ ਦਾ ਸਾਧਨ ਉਹਦੇ ਕੋਲੇ, ਨਾ ਉਹ ਵਿਚਾਰੇ ਕੋਲੇ ਘਰ ਹੈ, ਘਰ ਵੀ ਲੋਕ ਉਹਦਾ ਪਾ ਕੇ ਦੇ ਰਹੇ ਹੈ। ਹੁਣ ਤੁਸੀਂ ਸੀਤੋ ਵਾਲੇ ਲਈ ਕੀ ਕੁਝ ਕਰੋਗੇ? ਤੁਸੀਂ ਉਹਨੂੰ ਘਰ ਬਣਾ ਕੇ ਦਿਓਗੇ ਜੋ ਉੱਥੇ ਪੈਸਾ ਬਣਾਇਆ? ਸਾਨੂੰ ਜ਼ਰੂਰ ਦੱਸੋ ਵੀ ਤੁਸੀਂ ਕੈਨੇਡਾ ਵੀ ਨਾਲ ਲੈ ਕੇ ਜਾਓਗੇ ਉਹਨੂੰ।
ਲੈ ਜੀ, ਇੰਨਾ ਮਸ਼ਹੂਰ ਬੰਦਾ, ਮੈਨੂੰ ਉਹਦੇ ਵਾਸਤੇ ਕੀ ਕਰਨ ਦੀ ਲੋੜ ਹੈਗੀ?
ਹੂੰ ਹੂੰ
ਉਹ ਤਾਂ ਸਮਾਂ ਮੈਨੂੰ ਸਟਾਰ ਬਣਾਊਗਾ ਜੀ।
ਹੂੰ
ਸਾਰੇ ਪਾਸੇ ਚਰਚੇ ਨੇ ਜੀ ਉਹਦੇ।
ਨਹੀਂ, ਉਹ ਤੁਹਾਨੂੰ ਜ਼ਰੂਰ ਬਣਾਊਗਾ ਸਟਾਰ, ਤੁਸੀਂ ਮਤਲਬ ਉਹਦਾ ਬਣ ਜਾਓਗੇ।
ਹਾਂਜੀ।
ਕੀ ਉਹਦੇ ਨਾਲ ਤੁਸੀਂ ਕੀ ਸੋਚਿਆ ਵੀ ਟਿਕਟੋਕ ਤੇ ਰੀਲਾਂ ਪਾਇਆ ਕਰੋਗੇ, ਇੰਸਟਾਗ੍ਰਾਮ ਤੇ ਪਾਇਆ ਕਰੋਗੇ, ਕੀ ਕੀ ਸੋਚਿਆ ਤੁਸੀਂ?
ਫੇਰ ਤਾਂ ਜੀ ਸਾਡੀਆਂ ਰੀਲਾਂ ਚੱਲਣਗੀਆਂ ਸਾਰੇ ਕਿਤੇ, ਇੰਸਟਾ ਤੇ, ਫੇਸਬੁੱਕ ਤੇ, ਜਿਹੜਾ ਕੁਛ ਖੋਲੋਗੇ ਅਸੀਂ ਚੱਲਾਂਗੇ, ਬਸ ਮੈਂ ਹੀ ਚੱਲੂੰਗੀ ਸੋਨੂੰ ਦੇ ਨਾਲ ਜੀ।
ਹੂੰ ਹੂੰ ਅੱਛਾ, ਮਤਲਬ ਸੋਨੂੰ ਦੇ ਨਾਲ ਤੁਹਾਨੂੰ ਪਤਾ ਲੱਗਿਆ ਵੀ ਮੈਂ ਸਟਾਰ ਬਣ ਜੂੰਗੀ।
ਹਾਂਜੀ।
ਤੇ ਹੁਣ ਤੁਸੀਂ ਸੋਨੂੰ ਨਾਲ ਕੋਈ
ਸਟਾਰ ਤਾਂ ਸਟਾਰ ਜੀ, ਮੈਨੂੰ ਤਾਂ ਬਾਹਲਾ ਸੋਹਣਾ ਲੱਗਦਾ ਜੀ ਉਹ।
ਅੱਛਾ ਜੀ, ਲਓ ਜੀ, ਕੁੜੀ ਕਹਿੰਦੀ ਬਈ ਮੈਨੂੰ ਤਾਂ ਬਹੁਤ ਸੋਹਣਾ ਲੱਗਦਾ, ਮਤਲਬ ਕੁੜੀ ਸ਼ਰਮਾ ਗਈ, ਸੰਗ ਚੁੱਕੀ ਹੈ।
ਹਾਂਜੀ, ਪੁੱਛੋ ਨਾ ਜੀ ਬਸ।
ਨਹੀਂ, ਫਿਰ ਤੁਸੀਂ ਸੀਤੋ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਵੀ ਸੀਤੋ ਵਾਲਾ ਸੋਨੂੰ ਕਿੱਥੇ ਹੈ, ਉਹਦਾ ਨੰਬਰ ਜਾਂ ਉਹਨੂੰ ਕਿਸੇ ਰਾਹੀਂ ਮਿਲਣ ਦੀ ਕੋਸ਼ਿਸ਼ ਕੀਤੀ ਹੋਵੇ?
ਕੋਈ ਨਹੀਂ ਜੀ, ਜਦੋਂ ਆਪਾਂ ਇੰਸਟਾ ਤੇ ਫੇਸਬੁੱਕ ਤੇ ਦੇਖ ਲਿਆ ਜੀ, ਉਹਦੇ ਤੱਕ ਪਹੁੰਚ ਵੀ ਜਾਵਾਂਗੇ, ਆਪੇ ਰੱਬ ਮਿਲਾਉਂਦਾ ਜੀ।
ਹੂੰ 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 ਬਈ ਇਹ ਜਿਹੜੀ ਵੀਡੀਓ ਹੈ ਸ਼ੇਅਰ ਇੰਨੀ ਕੁ ਸ਼ੇਅਰ ਕਰ ਦਿਓ ਵੀ ਸੀਤੋ ਵਾਲੇ ਸੋਨੂੰ ਤੱਕ ਪਹੁੰਚੇ, ਕੋਈ ਕੈਨੇਡਾ ਤੋਂ ਕੁੜੀ ਉਹਦੇ ਨਾਲ ਵਿਆਹ ਕਰਾਉਣ ਲਈ ਰਾਜੀ ਹੋ ਚੁੱਕੀ ਹੈ।
ਮੈਂ ਤਾਂ ਸਾਰਾ ਕੁਝ ਛੱਡਿਆ ਜੀ।
ਕੀ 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 ਹੈ ਬਾਈ ਤੁਹਾਡਾ ਕੈਨੇਡਾ 'ਚ? ਕਿੰਨਾ ਟਾਈਮ ਤੁਹਾਨੂੰ ਹੋ ਗਿਆ ਕੈਨੇਡਾ ਗਿਆ ਨੂੰ, ਤੇ ਕੀ ਕੀ ਤੁਹਾਡੀ ਪ੍ਰਾਪਰਟੀ ਹੈ ਉੱਥੇ ਹੁਣ ਤੱਕ, ਤੇ ਕੀ ਕੀ ਤੁਸੀਂ ਜੋੜ ਚੁੱਕੇ ਹੋ ਉੱਥੇ?
ਕੈਨੇਡਾ ਗਈ ਨੂੰ ਤਾਂ ਮੈਨੂੰ ਥੋੜਾ ਟਾਈਮ ਹੀ ਹੋਇਆ ਸੀ, ਕੋਈ ਹਜੇ ਇੰਨਾ ਉਹ ਨਹੀਂ ਹੋਇਆ।
ਹੂੰ।
ਜਦੋਂ ਮੈਂ ਇਹਨਾਂ ਦੀ ਵੀਡੀਓ ਵੀਡੀਓ ਦੇਖਣ ਲੱਗੀ, ਮੈਂ ਤਾਂ ਝੱਟ ਫੈਸਲਾ ਕਰ ਲਿਆ ਵੀ ਬਸ ਮੈਂ ਤਾਂ ਪੰਜਾਬ ਜਾਣਾ।
ਤੇ ਪਰਿਵਾਰ ਦੇ ਉੱਤੋਂ ਦੀ ਹੋ ਕੇ ਪਰਿਵਾਰ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ, ਤੁਹਾਡੇ ਮਾਂ ਪਿਓ ਨੇ, ਭੈਣ ਭਰਾ ਨੇ?
ਕੀਤੀ ਸੀ, ਮੈਨੂੰ ਕਹਿੰਦੇ ਵੀ ਇਹ ਤੂੰ ਕਿ ਸਾਧੂ ਬੰਦਾ ਕਿਵੇਂ ਵੀ ਇਹ। ਮੈਂ ਕਿਹਾ ਮੈਨੂੰ ਨਹੀਂ ਕੁਛ ਵੀ ਸੁਣਦਾ, ਬਸ ਨਾ ਮੇਰੇ ਦਿਲ 'ਚ ਕੋਈ ਦਿਮਾਗ 'ਚ ਹੋਰ ਗੱਲ ਆਉਂਦੀ, ਬਸ ਓਨਲੀ ਸੋਨੂੰ ਸੀਤੋ ਵਾਲਾ।
ਹੂੰ। ਨਹੀਂ, ਸੀਤੋ ਵਾਲਾ ਸੋਨੂੰ ਦੀ ਤੁਸੀਂ ਗੱਲ ਕਰੋ ਤਾਂ ਉਹ ਇੱਕ ਗਾਣੇ ਦੀ ਇੱਕ ਲਾਈਨ ਹੀ ਖਿੱਚੀ ਜਾਂਦਾ ਹੈ, ਬਾਈ ਬਾਈ ਕਹਿੰਦੀ ਦੁਨੀਆ, ਬਾਈ ਬਾਈ ਕਹਿੰਦੀ ਦੁਨੀਆ। ਤਾਂ ਤੁਸੀਂ ਉਹ ਚੀਜ਼ ਤੇ ਇੰਨੇ ਇੰਪ੍ਰੈਸ ਹੋ ਗਏ, ਮਤਲਬ ਤੁਸੀਂ ਕੁੜੀ ਇੱਕ ਹੋਣ ਦੇ ਬਾਵਜੂਦ ਉਹਨੂੰ ਵਿਆਹ ਕਰਾਉਣ ਲਈ ਤਿਆਰ ਹੋ ਗਏ।
ਵੇ ਉਹਦੀ ਐਡੀ ਸੁਰੀਲੀ ਆਵਾਜ਼, ਤੂੰ ਉਹਦਾ ਮਜ਼ਾਕ ਬਣਾਈ ਜਾਂਦਾ, ਇੰਨਾ ਸਟਾਰ ਬੰਦਾ, ਦੱਸ ਉਹ 'ਚ ਕੀ ਘਾਟ ਹੈਗੀ?
ਹੂੰ। ਹੂੰ।
ਤੁਸੀਂ ਤਾਂ ਐਵੇਂ ਮਾਰੀ ਜਾਂਦੇ ਹੋ। ਮੈਨੂੰ ਪਸੰਦ ਆ, ਬਸ ਮੈਂ ਸੋਨੂੰ ਸੀਤੋ ਵਾਲੇ ਨਾਲ ਵਿਆਹ ਕਰਾਉਣਾ, ਹੋਰ ਮੈਨੂੰ ਕੁਛ ਨਹੀਂ ਪਤਾ।
ਭੈਣ ਜੀ, ਤੁਸੀਂ ਦੇਖ ਲਓ, ਤੁਹਾਡੀ ਜ਼ਿੰਦਗੀ ਦਾ ਫੈਸਲਾ ਇੰਨੀ ਛੇਤੀ ਨਾ ਕਰੋ, ਕਿਉਂਕਿ ਉਹ ਵਿਚਾਰਾ ਦੇਖਿਆ ਜਾਵੇ ਤਾਂ ਲੋਕ ਉਹਨੂੰ ਮੰਦਬੁੱਧੀ ਕਹਿੰਦੇ ਆ, ਕਹਿੰਦੇ ਵੀ ਮੰਦਬੁੱਧੀ ਹੈ, ਉਹਨੂੰ ਅਕਲ ਨਹੀਂ, ਲੋਕਾਂ ਮਗਰ ਲੱਗਿਆ ਹੋਇਆ, ਉਹਦੀ ਮਾਂ ਨੂੰ ਗਾਲਾਂ ਕੱਢਦਾ, ਕੁੱਟਦਾ ਮਾਰਦਾ। ਕੱਲ੍ਹ ਨੂੰ ਇਹ ਨਾ ਹੋਵੇ ਵੀ ਤੁਹਾਨੂੰ ਵੀ ਕੁੱਟੇ ਮਾਰੇ, ਤੁਹਾਨੂੰ ਘਰੋਂ ਕੱਢ ਦੇ, ਕਿਉਂਕਿ ਜ਼ਿੰਦਗੀ ਦਾ ਫੈਸਲਾ ਤੁਸੀਂ ਜੋ ਲੈ ਰਹੇ ਹੋ ਬਹੁਤ ਜਲਦਬਾਜ਼ੀ 'ਚ ਲੈ ਰਹੇ ਹੋ।
ਲੈ ਲੋਕ ਕਹਿੰਦੇ ਉਹਨੂੰ ਮੰਦਬੁੱਧੀ, ਮੈਂ ਤਾਂ ਨਹੀਂ ਕਹਿੰਦੀ, ਮੇਰੇ ਵਾਸਤੇ ਤਾਂ ਵਧੀਆ ਹੀ ਆ ਉਹ।
ਹੂੰ। ਹੂੰ।
ਮੇਰੇ ਵਾਸਤੇ ਸੋਹਣਾ ਸੁਨੱਖਾ, ਸੁਰੀਲੀ ਆਵਾਜ਼, ਸਟਾਰ ਬੰਦਾ, ਇਹੋ ਜਿਹਾ ਤਾਂ ਮੈਂ ਜੇ ਦੀਵਾ ਲੈ ਕੇ ਜਾਊਂਗੀ ਨਾ, ਮੈਨੂੰ ਤਾਂ ਨਹੀਂ ਥਿਆਉਣਾ।
ਹੂੰ। ਅੱਛਾ ਜੀ।
ਹਾਂ।
ਮਤਲਬ ਬਾਈ ਤੁਹਾਨੂੰ ਇਹ ਤੋਂ ਪਹਿਲਾਂ ਇੰਨੇ ਸਿੰਗਰ ਆਏ ਆ ਚੋਟੀ ਦੇ, ਗਿੱਪੀ ਹੋ ਗਿਆ, ਐਮੀ ਹੋ ਗਿਆ, ਦਲਜੀਤ ਹੋ ਗਿਆ, sidhuਮੂਸੇਵਾਲਾ ਹੋ ਗਿਆ, ਉਹ ਤੁਸੀਂ ਉਹਨਾਂ ਤੋਂ ਤੁਸੀਂ ਉਹ ਤੁਹਾਨੂੰ ਪਸੰਦ ਨਹੀਂ ਆਏ ਬਸ।
ਲੈ ਉਹ ਤਾਂ ਸਾਰੇ ਤੋਂ ਥੱਲੇ ਨੇ।
ਅੱਛਾ ਜੀ।
ਹੋਰ ਹੁਣ ਸਟਾਰ ਬੰਦੇ ਨੂੰ ਸਟਾਰ, ਉਹ ਕਿਹੜੇ ਸਟਾਰ ਨੇ? ਉਹ ਤਾਂ ਇਹਨੂੰ ਖਿੱਚੀ ਫਿਰਦੇ ਨੇ।
ਲਓ ਜੀ, ਕੁੜੀ ਕਹਿੰਦੀ ਵੀ ਬਾਈ ਜਿਹੜੇ ਵੱਡੇ ਵੱਡੇ ਸਟਾਰ ਆ ਉਹ ਸੀਤੋ ਵਾਲੇ ਸੋਨੂੰ ਨੂੰ ਖਿੱਚੀ ਫਿਰਦੇ ਆ। ਕਿਉਂ ਖਿੱਚੀ ਫਿਰਦੇ ਆ, ਕੀ ਕਾਰਨ ਹੈ? ਸਟੇਜਾਂ ਤੇ ਨਾਂ ਰੱਖਦੇ ਉਹਨੂੰ।
ਚੜ੍ਹਾਈ ਆ ਅਗਲੇ ਦੀ, ਆਵਾਜ਼ ਸੁਰੀਲੀ, ਕਿੰਨੇ ਸੋਹਣੇ ਡਾਇਲੌਗ ਬੋਲਦਾ, ਇੱਕੋ ਹੀ ਪਹਿਰਾ ਰਿਪੀਟ ਕਰੀ ਜਾਂਦਾ, ਇੰਨੀ ਸੁਰੀਲੀ ਆਵਾਜ਼, ਮੈਂ ਕਿਹਾ ਆਨੰਦ ਆ ਜਾਂਦਾ ਸੁਣ ਕੇ, ਮੈਂ ਤਾਂ ਐਂ ਬਹਿ ਜਾਂਦੀ ਆ।
ਹੂੰ। ਹੂੰ। ਦੋ ਕਹਿੰਦੇ ਕੈਨੇਡਾ ਦੇ ਵਿੱਚ ਦੋ ਬੰਦੇ ਚੱਲ ਰਹੇ ਆ, ਦੋ ਬੰਦਿਆਂ ਦੀ ਜ਼ਿਆਦਾ ਤੂਤੀ ਬੋਲ ਰਹੀ ਹੈ।
ਹਾਂਜੀ।
ਦੂਜਾ ਦੋ ਬੰਦੇ ਕਿਹੜੇ ਕਿਹੜੇ ਆ ਜੀ?
ਮੈਨੂੰ ਤਾਂ ਨਾ ਕੋਈ ਦੂਜਾ ਦਿਸੇ ਭਰਾਵਾ, ਨਾ ਤੀਜਾ ਦਿਸੇ, ਮੈਨੂੰ ਤਾਂ ਕੱਲਾ ਸੋਨੂੰ ਦੀਂਦਾ ਸੀਤੋ ਵਾਲਾ।
ਨਹੀਂ, ਕਹਿੰਦੇ ਇੱਕ ਸੋਨੂੰ ਤੇ ਇੱਕ ਸਿੱਧੂ ਮੂਸੇਵਾਲੇ ਦੇ ਦੋਨਾਂ ਦੇ ਗਾਣੇ ਵੱਜ ਰਹੇ ਆ, ਮਤਲਬ ਜਿੰਨੀ ਸਿੱਧੂ ਟ੍ਰੈਂਡਿੰਗ ਤੇ ਜਾ ਰਿਹਾ ਤੇ ਓਨੇ ਸੋਨੂੰ ਜਾ ਰਿਹਾ।
ਇਹ ਤਾਂ ਪਰ ਸੱਚ ਆ ਬਾਈ ਜੀ ਵੀ ਸਿੱਧੂ ਬਾਈ ਜੀ ਦੀ ਵੀ ਬਹੁਤ ਉਹ ਹੋਈ ਆ ਚਰਚਾ, ਦੇਖ ਚਰਚਾ ਰਹੂਗੀ ਵੀ, ਪਰ ਉਹਦੇ ਨਾਲ ਨਾਲ ਇਹ ਵੀ ਸੋਨੂੰ ਦੀ ਵੀ ਪੂਰੀ ਚੜ੍ਹਾਈ ਹੈ ਸਿੱਧੂ ਮੂਸੇ ਵਾਲੇ ਵਾਂਗੂ।
ਹੂੰ। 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 ਬਾਈ ਤੁਸੀਂ ਇਹ ਦੇਖਿਆ ਵੀ ਅੱਜ ਦੇ ਟਾਈਮ 'ਚ ਜਦੋਂ ਆਪਾਂ ਦੇ ਜੀਵਨ ਸਾਥੀ ਦੀ ਲੋੜ ਹੁੰਦੀ ਹੈ, ਆਪਾਂ ਮੁੰਡਾ ਦੇਖਣ ਜਾਂਦੇ ਹਾਂ, ਆਪਾਂ ਪਰਿਵਾਰ ਨੂੰ ਨਾਲ ਲੈ ਕੇ ਜਾਂਦੇ ਹਾਂ। ਹੁਣ ਤੁਸੀਂ ਉਹਨੂੰ ਸੀਤੋ ਵਾਲੇ ਸੋਨੂੰ ਨੂੰ ਪਸੰਦ ਕੀਤਾ ਹੈ, ਤੁਹਾਡੇ ਪਰਿਵਾਰਕ ਮੈਂਬਰ ਤੁਹਾਡੇ ਨਾਲ ਜਾਣ ਲਈ ਤਿਆਰ ਹੈ? ਕਿਉਂਕਿ ਜਿੰਨਾ ਟਾਈਮ ਤੁਹਾਡੇ ਪਰਿਵਾਰਕ ਮੈਂਬਰ ਜਾਣਗੇ ਨਹੀਂ, ਓਨਾ ਟਾਈਮ ਤੁਸੀਂ ਕਿਵੇਂ ਵਿਆਹ ਉੱਤੋਂ ਦੀ ਹੋ ਕੇ ਕਿਵੇਂ ਵਿਆਹ ਕਰਵਾ ਸਕਦੇ ਹੋ?
ਭਰਾ ਜੀ ਤੁਸੀਂ ਪੱਤਰਕਾਰ ਹੋ, ਤੁਹਾਨੂੰ ਲੱਭ ਜੀ, ਤੁਸੀਂ ਵਗ ਚੱਲੋ ਮੇਰੇ ਨਾਲ।
ਨਹੀਂ, ਦੇਖੋ ਜੀ, ਮੈਂ ਨਾਲ ਚਲਿਆ ਜਾਊਂ, ਕੋਈ ਚੱਕਰ ਨਹੀਂ, ਸਾਡਾ ਕੰਮ ਹੈ। ਅਸੀਂ ਤੁਹਾਡੀ ਵੀਡੀਓ ਨੂੰ ਇੰਨਾ ਕੁ ਵਾਇਰਲ ਕਰ ਦਾਂਗੇ ਕਿ ਸੀਤੋ ਸੋਨੂੰ ਵਾਲੇ ਤੁਹਾਡੀ ਵੀਡੀਓ ਪਹੁੰਚੇ ਤੇ ਤੁਹਾਡੇ ਨਾਲ ਉਹ ਸੰਪਰਕ ਕਰਨ।
ਤੇ ਤੁਹਾਡਾ ਨੰਬਰ ਵੀ ਬੋਲ ਦਾਂਗੇ ਅਸੀਂ, ਤੁਹਾਡਾ ਐਡਰੈਸ ਵੀ ਬੋਲ ਦਾਂਗੇ, ਪਰ ਤੁਸੀਂ ਆਪਣੇ ਘਰ ਦੇ ਨੂੰ ਨਹੀਂ ਹੋਗੇ ਇੱਕ ਸਿੱਧਰੇ ਬੰਦੇ ਨਾਲ ਵਿਆਹ ਕਰਾਉਣ ਲਈ ਕਮਾਲ।
ਘਰ ਘੁਰ ਦਾ ਨੀ ਜਾਂਦਾ ਕੋਈ ਮੇਰੇ ਨਾਲ, ਮੈਂ ਤਾਂ ਇਕੱਲੀ ਹੀ ਜਾਊਂਗੀ। ਮੈਂ ਤਾਂ ਆਪਦੇ ਫੈਸਲੇ, ਮੇਰੇ ਫੈਸਲੇ ਅਟਲ ਹੁੰਦੇ ਆ, ਹੁਣ ਨਹੀਂ ਫੈਸਲਾ ਬਦਲਦੀ।
ਹੂੰ।
ਮੈਂ ਤਾਂ ਇਕੱਲੀ ਜਾਊਂਗੀ। ਤੁਸੀਂ ਪੱਤਰਕਾਰ ਨਾਂ ਦੇ ਹੋਣ ਤੇ ਜੇ ਜਾਣਾ ਤਾਂ ਵਗ ਚੱਲਿਓ ਮੇਰੇ ਨਾਲ, ਹੋਰ ਮੈਂ ਤੀਜਾ ਬੰਦਾ ਲੈ ਜਾਂਦੀ ਨਹੀਂ।
ਕਿੰਨਾ ਖਰਚਾ ਆ ਗਿਆ ਬਾਈ ਤੁਹਾਡਾ? ਕੈਨੇਡਾ ਤੋਂ ਤੁਸੀਂ ਇਹਨੂੰ ਮਿਲਣ ਆਏ ਹੋ, ਉਹਦੇ ਨਾਲ ਵਿਆਹ ਕਰਾਉਣ ਲਈ ਉਹਨੂੰ ਲੱਭ ਰਹੇ ਹੋ, ਕਿੰਨਾ ਖਰਚਾ ਤੁਹਾਡਾ ਹੋ ਗਿਆ ਤੋਂ ਪਹਿਲਾਂ?
ਖਰਚਾ ਤਾਂ ਮੇਰਾ ਬਥੇਰਾ ਹੋ ਗਿਆ, ਵਾਧੂ ਹੋ ਗਿਆ ਜੀ, ਦੱਸ ਨਹੀਂ ਸਕਦੀ ਬਸ।
ਫਿਰ ਵੀ ਕਿੰਨਾ ਕਿੰਨਾ ਖਰਚਾ ਪਾਇਆ, ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਸੀਤੋ ਨੂੰ ਕੁੜੀ ਇੰਨਾ ਚਾਹੁੰਦੀ ਹੈ, ਇੰਨਾ ਉਹਦੀ ਕੱਟੜ ਫੈਨ ਹੈ, ਉਹਦਾ ਵਿਆਹ ਕਰਾਉਣ ਲਈ ਕੈਨੇਡਾ ਤੋਂ ਵਾਪਸ ਆਈ ਹੈ, ਫਿਰ ਵੀ ਥੋੜਾ ਕਿੰਨਾ ਖਰਚਾ ਹੁਣ ਤੱਕ ਆ ਗਿਆ ਜੀ?
ਨਾ ਉੱਥੇ ਮੈਂ ਜਹਾਜ਼ ਤੇ ਆਈ ਹਾਂ, ਹੋਰ ਕੀ ਰੇਹੜੀ ਤੇ ਆਈ ਹਾਂ?
ਨਹੀਂ, ਕਿੰਨੀ ਕਿੰਨੀ ਟਿਕਟ ਲੱਗਦੀ ਹੈ ਇੱਕ ਪਾਸੇ ਦੀ ਜੀ?
ਮੈਨੂੰ ਨਹੀਂ ਪਤਾ, ਮੈਂ ਤਾਂ ਕੇਰਾਂ ਬਹਿ ਗਈ ਸੀ। ਮੈਂ ਤਾਂ ਜਿੰਨਾ ਕੋਲ ਰਹਿੰਦੀ ਸੀ ਉਹਨਾਂ ਨੇ ਕਟਾਤੀ ਸੀ ਟਿਕਟ।
ਸੋ ਦੋਸਤੋ, ਜੇ ਦੇਖਿਆ ਜਾਵੇ ਤਾਂ ਲੱਖ 2 ਲੱਖ ਰੁਪਈਆ ਘੱਟੋ ਘੱਟ ਬਾਈ ਜੀ ਟਿਕਟ ਵੀ ਆਈ ਹੈ ਤੇ ਇਹਨਾਂ ਨੇ ਵੀਜ਼ਾ ਵੀ ਲਵਾਇਆ ਇੱਧਰ, ਤਾਂ 2 ਲੱਖ ਰੁਪਈਆ ਲੱਗ।
ਹਾਂ, ਇੰਜੇ ਕਹਿੰਦੇ ਸੀ ਜਿਨ੍ਹਾਂ ਨੇ ਮੈਨੂੰ ਭੇਜਿਆਗਾ।
ਫਿਰ ਤੁਸੀਂ ਦਿੱਲੀ ਤੋਂ ਆਏ ਹੋ ਕਿ ਅੰਮ੍ਰਿਤਸਰ ਤੋਂ ਆਏ ਹੋ ਜੀ?
ਦਿੱਲੀ, ਅੰਮ੍ਰਿਤਸਰ, ਮੈਨੂੰ ਤਾਂ ਪਤਾ ਨਹੀਂ। ਮੈਨੂੰ ਤਾਂ ਜਦੋਂ ਜਹਾਜ਼ ਨੇ ਲਿਆ ਕੇ ਸੁੱਟਤਾ ਉੱਥੇ ਏਅਰਪੋਰਟ ਤੇ, ਮੈਨੂੰ ਤਾਂ ਉਦੋਂ ਪਤਾ ਲੱਗ ਗਿਆ, ਮੈਨੂੰ ਨਹੀਂ ਪਤਾ।
ਵੇਖੋ ਜੀ, ਕੁੜੀ ਐਡੀ ਵੱਡੀ ਭੈਣ ਆ ਉਹਦੀ, ਇਹਨੂੰ ਇਹ ਨਹੀਂ ਪਤਾ ਵੀ ਮੈਨੂੰ ਕੀ ਹੈਗਾ, ਮੈਂ ਅੰਮ੍ਰਿਤਸਰ ਤੋਂ ਆਈ ਹਾਂ ਜਾਂ ਦਿੱਲੀ ਤੋਂ ਆਈ ਹਾਂ। ਉੱਥੋਂ ਹੀ 25-30 ਰੁਪਏ ਗੱਡੀ ਵਾਲੇ ਨੇ ਲਿਆ ਹੋਣਾ। ਪਰ ਮੈਂ ਤਾਂ ਇਹਨੂੰ ਇਹ ਸਲਾਹ ਦੇਵਾਂਗਾ ਵੀ ਸੀਤੋ ਵਾਲੇ ਸੋਨੂੰ ਮਗਰ ਲੱਗ ਕੇ ਆਪਦੀ ਭਾਈ ਜ਼ਿੰਦਗੀ ਨਾ ਖਰਾਬ ਕਰ। ਪਰ ਇਹ ਕੁੜੀ ਇੱਕ ਹੀ ਚੀਜ਼।
ਲੈ ਭਾਈ, ਤੂੰ ਤਾਂ ਭਾਨੀਆਂ ਮਾਰਨ ਲੱਗ ਗਿਆ ਹੁਣ। ਜਦੋਂ ਮੈਨੂੰ ਉਹੀ ਪਸੰਦ ਗਾ, ਤੂੰ ਖਬਰਾਂ ਤੇ ਉਹਦੇ ਮੀਡੀਆ ਦੇ ਸਾਹਮਣੇ ਸਾਰਿਆਂ ਨੂੰ ਕਹੀ ਜਾਂਦਾ ਗਾ ਮੇਰੇ ਪਸੰਦ ਗਾ, ਮੈਂ ਵਿਆਹ ਕਰਾਉਣਾ ਗਾ।
ਦੇਖੋ ਜੀ,
ਤੈਨੂੰ ਕੀ ਇਹਦੇ ਵਿੱਚ, ਤੈਨੂੰ ਕਾਹਤੋਂ ਜੈਲਸੀ ਹੁੰਦੀ ਆ?
ਦੇਖੋ ਜੀ, ਮੈਨੂੰ ਕੋਈ ਜੈਲਸੀ ਨਹੀਂ ਹੁੰਦੀ, ਮੈਂ ਕੋਈ ਭਾਨੀ ਨਹੀਂ ਮਾਰਦਾ, ਨਾ ਤਾਂ ਤੂੰ ਮੇਰੀ।
ਹੋਰ ਆ ਭਾਨੀ ਵਾਲੀ ਗੱਲ ਹੀ ਆ ਕਿ ਐਡੀ ਸੋਹਣੀ ਕੁੜੀ ਕਿ ਉਹਦੇ ਸੋਨੂੰ ਸੀਤੋ ਵਾਲੇ ਦੇ ਕੀੜੇ ਪਏ ਨੇ।
ਨਹੀਂ, ਦੇਖੋ ਬਈ, ਨਾ ਤਾਂ ਤੂੰ ਮੇਰੀ ਭੂਆ ਦੀ ਕੁੜੀ ਹੈ, ਨਾ ਮੇਰੇ ਮਾਮੇ ਦਾ ਮੁੰਡਾ ਹੈ। ਮੈਂ ਤਾਂ ਤੁਹਾਨੂੰ ਇਹੀ ਸਮਝਾਉਣਾ ਹੈ ਵੀ ਉਹਦਾ ਲੋਕ ਮਜ਼ਾਕ ਬਣਾ ਰਹੇ ਆ।
ਬਸ ਫਿਰ ਤੈਨੂੰ ਕੀ ਇਤਰਾਜ਼ ਆ?
ਹੂੰ।
ਤੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੂੰ ਪੱਤਰਕਾਰਾਂ ਇੱਥੇ ਮਾਰੀ ਜਾਂਦਾ ਐਵੇਂ ਜਬਲੀਆਂ।
ਹੂੰ।
ਮੈਂ ਵਿਆਹ ਕਰਾਉਣ ਵਾਲੀ ਆ ਤੇ ਸੋਨੂੰ ਸੀਤੋ ਵਾਲਾ ਮੈਨੂੰ ਲਾਜ਼ਮੀ ਪਸੰਦ ਕਰ ਦੂਗਾ।
ਬਈ ਕੀ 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 ਸੁਪਨੇ ਸੋਚੇ ਸੀ ਵੀ ਸੀਤੋ ਵਾਲੇ ਨਾਲ ਵਿਆਹ ਕੇ ਤੁਸੀਂ ਕੀ ਕੋਈ ਅੱਗੇ ਫਿਲਮ ਬਾਰੇ ਸੋਚੋਗੇ ਵੀ ਫਿਲਮ ਚ ਆਉਣਾ ਦੋਨਾਂ ਨੇ, ਕੋਈ ਗਾਣਾ ਕੱਢਣ ਬਾਰੇ ਸੋਚਣਾ ਵੀ ਉਹ ਗਾਣਾ ਕੱਢੂਗਾ, ਮੈਂ ਉਹ 'ਚ ਮਾਡਲਿੰਗ ਕਰੂੰ ਤੇ ਫੀਚਰਿੰਗ ਕਰੂੰ, ਕੀ ਸੋਚਿਆ ਤੁਸੀਂ?
ਸੁਪਨੇ ਅਸੀਂ
ਕੋਈ ਤੁਹਾਡੇ ਸੁਪਨੇ ਤਾਂ ਹੋਣਗੇ।
ਪਹਿਲਾਂ ਤਾਂ ਅਸੀਂ ਜੀ ਵਿਆਹ ਕਰਾਵਾਂਗੇ।
ਹੂੰ।
ਵਿਆਹ ਕਰਾਉਣ ਤੋਂ ਬਾਅਦ ਸਾਡੇ ਪਿੰਡ ਵਾਲੇ ਟੋਬੇ ਤੇ ਰੀਲਾਂ ਬਣਾ ਕੇ ਲਿਆਵਾਂਗੇ।
ਹੂੰ।
ਫਿਰ ਅਸੀਂ ਜਾਵਾਂਗੇ ਇੱਥੇ ਗੁਰੂ ਘਰ ਵੀ ਜਾਣਾ ਚਾਹੀਦਾ ਜੀ, ਮੱਥਾ ਟੇਕਣ ਜਾਵਾਂਗੇ।
ਹੂੰ ਹੂੰ ਹੂੰ। ਹੂੰ।
ਮੱਥਾ ਟੇਕ ਕੇ ਆ ਕੇ ਤੇ ਫਿਰ ਜਿਹੜੀਆਂ ਟੁੱਟੀਆਂ ਭੱਜੀਆਂ ਸੜਕਾਂ ਜਿਹੀਆਂ ਆਪਣੇ ਉਹ ਸਾਡੇ ਪਿੰਡ ਦੇ ਪਾਸੇ, ਉੱਥੇ ਵਧੀਆ ਵਧੀਆ ਸੋਹਣੀਆਂ ਰੀਲਾਂ ਪਾਉਂ ਸੋਨੂੰ ਨਾਲ, ਮੇਰੀ ਫੁੱਲ ਚੜਾਈ ਹੋ ਜੂਗੀ ਜੀ।
ਹੂੰ। ਜੀ। ਹੂੰ।
ਹੋਰ ਕੁਛ ਨਹੀਂ ਸੋਚਿਆ ਜੀ, ਬਸ ਉਦੋਂ ਬਾਅਦ ਗਾਹਾਂ ਦੀ ਦੇਖਾਂਗੇ ਆਪਾਂ ਕੀ ਬਣੂ।
ਤੇ ਜੇ ਸੋਨੂੰ ਨੇ ਕਹਤਾ ਭਾਈ ਵੀ ਸੋਨੂੰ ਦੇ ਲੋਕ ਜਿਵੇਂ ਕਹਿੰਦੇ ਸੁਭਾਅ ਅੜਬ ਹੈ, ਤੁਹਾਨੂੰ ਕੋਈ ਲੜਨ ਪੈ ਗਿਆ, ਸਾਨੂੰ ਕੋਈ ਕੁੱਟਣ ਮਾਰਨ ਪੈ ਗਿਆ, ਤਾਂ ਉਹ ਚੀਜ਼ ਨਾਲ ਤੁਸੀਂ ਆਪਦੇ ਆਪ ਨੂੰ ਲੈ ਕੇ ਚੱਲਿਓ ਵੀ ਕੋਈ ਗੱਲ ਨਹੀਂ, ਜੇ ਸੀਤੋ ਸੋਨੂੰ ਨਾਲ ਮਗਰ ਮੈਂ ਅੱਜ ਵਿਆਹ ਕਰਾਉਣ ਲਈ ਹੈ, ਤਾਂ ਉਹਦੇ ਨਾਲ ਜੇ ਗੱਲਾਂ ਵੀ ਸੁਣਨੀਆਂ ਪੈਣਗੀਆਂ, ਉਹਦੀ ਤੁਸੀਂ ਕੁਛ ਲੈ ਕੇ ਚੱਲਿਓ ਨਾਲ?
ਹਾਏ ਜੀ, ਉਹਦਾ ਐਡਾ ਸਾਊ ਨਰਮ ਸੁਭਾਅ, ਉਹ ਕਿੱਥੇ ਲੱਗਦਾ ਸਾਨੂੰ ਲੜਨ ਵਾਲਾ?
ਹੂੰ।
ਉਹ ਤਾਂ ਊਈਂ ਨੀ ਲੜਦਾ ਕੁਛ ਨਾ, ਊਈਂ ਲੋਕ ਭਕਾਈ ਮਾਰੀ ਜਾਂਦੇ ਆ।
ਹੂੰ।
ਇੰਨੇ ਚੰਗੇ ਸੁਭਾਅ ਦਾ ਮੁੰਡਾ ਗਾ, ਐਵੇਂ ਤੁਸੀਂ ਬਸ ਉਂਗਲਾਂ ਜੀਆਂ ਲੜਾਈ ਚੱਲੋ। ਹੁਣ ਮੈਂ ਕਰਾਓ ਨਾ ਮੈਨੂੰ ਵਿਆਹ ਕਰਾ ਲੈਣ ਦੇ।
ਬਈ ਇੱਕ ਇੱਕ ਗੱਲ ਹੋਰ ਹੈ ਵੀ ਸੀਤੋ ਸੋਨੂੰ ਵਾਲੀ ਕਹਿੰਦੇ ਨਾ ਵੀ ਇੱਕ ਬੰਦਾ ਇਹੋ ਜਿਹਾ ਹੁੰਦਾ ਜਿਹੜਾ ਮਿੱਟੀ ਦੇ ਧਰਦੇ ਸੋਨਾ ਬਣ ਜਾਂਦਾ।
ਸੀਤੋ ਜਿਹੜੀ ਚੀਜ਼ ਨੂੰ ਹੱਥ ਪਾਉਂਦਾ ਸੀਤੋ ਵਾਲਾ ਸੋਨੂੰ, ਤੇ ਮਤਲਬ ਉਹ ਟ੍ਰੈਂਡਿੰਗ 'ਚ ਜਾਂਦੀ ਹੈ। ਕੀ ਕਾਰਨ ਹੈ ਇਹ? ਤੁਸੀਂ ਚੀਜ਼ ਮੰਨਦੇ ਹੋ ਵੀ ਸਭ ਤੋਂ ਵੱਧ ਜੇ ਆਪਾਂ ਦੇਖਿਆ ਜਾਵੇ, ਚਾਹੇ ਉਹ ਗਿੱਪੀ ਗਰੇਵਾਲ ਬਾਈ ਜੀ ਹੈ, ਚਾਹੇ ਐਮੀ ਬਾਈ ਹੈ, ਚਾਹੇ ਦਲਜੀਤ ਬਾਈ ਹੈ, ਸਭ ਤੋਂ ਇੱਕ ਚਮਕੀਲਾ ਫਿਲਮ ਆਈ ਸੀ, ਉਹ ਮਤਲਬ ਪੂਰੀ ਵਾਇਰਲ ਹੋਈ ਸੀ, ਉਹ ਚਮਕੀਲਾ ਚਮਕੀਲਾ ਹੋ ਗਈ ਸੀ। ਪਰ ਜਦੋਂ ਹੁਣ ਆਪਾਂ ਇੰਸਟਾ ਖੋਲ੍ਹਦੇ ਹਾਂ, ਫੇਸਬੁੱਕ ਖੋਲ੍ਹਦੇ ਹਾਂ, YouTube ਖੋਲ੍ਹਦੇ ਹਾਂ, ਤੇ ਕੋਈ ਵੀ ਰੀਲ ਹੁੰਦੀ ਹੈ ਤਾਂ ਉੱਥੇ ਇੱਕ ਹੀ ਬੰਦਾ ਦਿੰਦਾ, ਸੀਤੋ ਵਾਲਾ ਸੋਨੂੰ। ਇਹ ਮੈਂ ਗੱਲ ਮੰਨਦੇ ਹੋ ਤੁਸੀਂ?
ਇਹ ਗੱਲ ਸੱਚੀ ਆ ਜੀ, 16 ਆਨੇ ਜਮਾਂ।
ਹੂੰ ਹੂੰ
ਤਾਂ ਹੀ ਤਾਂ ਮੈਂ ਮਰਦੀ ਫਿਰਦੀ ਆ ਉਹਦੇ ਪਿੱਛੇ, ਨਹੀਂ ਮੈਨੂੰ ਕੀ ਲੋੜ ਸੀ?
ਹੂੰ ਹੂੰ
ਜੇ ਉਹਦੇ ਹੱਥ ਲਾਏ ਤਾਂ ਚੀਜ਼ ਸੋਨਾ ਬਣਦੀ ਆ। ਇਹ ਕੀ ਪਤਾ ਮੈਨੂੰ ਵੀ ਸੋਨੇ ਦੇ ਢੇਰ ਲਾ ਦੇ ਉਹ ਘਰੇ, ਜਿਹੜੀ ਚੀਜ਼ ਨੂੰ ਹੱਥ ਲਾਉ ਸੋਨਾ ਬਣ ਜੇ।
ਹੂੰ ਹੂੰ। ਫਿਰ ਤੁਸੀਂ ਵਿਆਹ ਕਰਾ ਕੇ ਇੱਥੇ ਰਹੋਗੇ ਕਿ ਜਾਂ ਉਹਨੂੰ ਨਾਲ ਆਪਣੇ ਕੈਨੇਡਾ ਲੈ ਕੇ ਜਾਓਗੇ?
ਕਿਤੇ ਨਹੀਂ ਜਾਂਦੀ ਮੈਂ ਤਾਂ, ਸਾਡੇ ਪਿੰਡ ਰੇਹੜੀ ਤੇ ਬਹਿ ਕੇ ਸਾਰੇ ਪਿੰਡ ਤੋਂ ਦੀ ਰੇਹੜੀ ਘੁਮਾ ਕੇ ਸੋਨੂੰ ਸੀਤੇ ਵਾਲੇ ਨਾਲ ਮਸ਼ਹੂਰੀ ਕਰੂੰਗੀ ਵੀ ਦੇਖੋ ਮੇਰਾ ਵਿਆਹ ਹੋ ਗਿਆ ਉਹਦੇ ਨਾਲ।
ਤੇ ਬਾਈ ਕਹਿੰਦੇ ਹੁਣ ਇੰਗਲੈਂਡ ਵੀ ਜਾ ਰਹੇ ਹੋ, ਸੱਚ ਹੈ ਇਹ? ਕਹਿੰਦੇ ਇੰਗਲੈਂਡ ਦਾ ਗੇੜਾ ਲਵਾ ਰਹੇ ਆ, ਉਹਦੇ ਜਿਹੜੇ ਪ੍ਰਮੋਟਰ ਹੈ, ਸਪਾਂਸਰਸ਼ਿਪ ਮਿਲੀ ਉਹਨੂੰ।
ਮੈਂ ਜਾਣ ਹੀ ਨਹੀਂ ਦਿੰਦੀ।
ਅੱਛਾ,
ਹੁਣ ਮੇਰਾ ਵਿਆਹ ਹੋ ਜੂ, ਮੈਂ ਕਿਉਂ ਜਾਣ ਦਊਂਗੀ ਉਹਨੂੰ?
ਲਓ ਜੀ, ਕਹਿੰਦੀ ਵੀ ਮੈਂ ਕੁੜੀ ਕਹਿੰਦੀ ਮੈਂ ਉਹਨੂੰ ਇੰਗਲੈਂਡ ਨਹੀਂ ਜਾਣ ਦਿੰਦੀ, ਆਪਦੇ ਨਾਲ ਕੈਨੇਡਾ ਹੀ ਲੈ ਕੇ ਜਾਊਂਗੀ। ਤੇ ਆਹ ਦੇਖੋ ਫੋਨ ਦਿਖਾਉਂਦੇ ਤੁਹਾਨੂੰ, ਇਹਦੇ ਵਿੱਚ ਬਾਈ ਇਹਨੇ ਸੀਤੋ ਸੋਨੂੰ ਵਾਲੇ ਨੂੰ ਫੋਲੋ ਕੀਤਾ ਹੋਇਆ ਜਾਂ ਹੋਣਾ ਹੈ, ਤੇ ਪੂਰੀਆਂ ਮਤਲਬ ਉਹਦੀਆਂ ਫੋਟੋਆਂ ਦੇ ਨਾਲ ਉਹਦੀਆਂ ਫੋਟੋਆਂ ਐਡੀਟਿੰਗ ਕਰ ਕਰਕੇ।
ਦੇਖੋ ਦੇਖੋ ਜੀ, ਹਾਂ ਸੱਚ ਹੈਗਾ, ਮੈਂ ਕਿਹੜਾ ਗੱਲ ਲੁਕਾਉਣੀ ਆ, ਮੈਂ ਸਾਰਿਆਂ ਨੂੰ ਦੱਸੀ ਜਾਂਦੀ ਆ ਵੀ ਹਾਂ।
ਤੁਹਾਨੂੰ ਉਹਦਾ ਨੰਬਰ ਮਿਲਿਆ ਜਾਂ ਤੁਹਾਨੂੰ ਉਹਦੇ ਤੱਕ ਪਹੁੰਚਣ ਦੀ ਕੋਈ ਅਪਰੋਚ ਕੀਤੀ ਹੋਵੇ ਵੀ ਤੁਹਾਨੂੰ ਮੈਨੂੰ ਮਿਲ ਜੇ, ਕੋਈ ਕੋਸ਼ਿਸ਼ ਕੀਤੀ ਹੋਈ?
ਮੈਂ ਉਹਦੀਆਂ YouTube ਤੇ ਸਾਰੀਆਂ ਵੀਡੀਓ ਲਾਈਕ ਕਰਦੀ ਆ, ਇੰਸਟਾ ਤੇ ਕਾਲ ਕਰਦੀ ਆ ਉਹਨੂੰ।
ਤੇ ਹੁਣ ਤੁਹਾਨੂੰ ਰਿਪਲਾਈ ਕਰਦਾ ਮੂਹਰੋਂ?
ਗਾਲ ਦਾ ਜੋ ਨਹੀਂ ਤਾਂ ਹੀ ਤਾਂ ਜੀ ਫੋਨ
ਗੌਲ ਦਾ ਨਹੀਂ ਬਈ, ਐਟੀਟਿਊਡ ਕਹਿੰਦੇ ਬਹੁਤ ਆ ਗਿਆ ਬੰਦੇ 'ਚ, ਐਟੀਟਿਊਡ ਇੰਨਾ ਆ ਗਿਆ ਵੀ ਗੱਲ ਕਿਸੇ ਦੀ ਸੁਣਦਾ ਨਹੀਂ। ਇਹ ਕੁੜੀ ਉਹਨੂੰ ਮੈਸੇਜ ਵੀ ਕਰਦੀ ਹੈ, ਵੋਇਸ ਮੈਸੇਜ ਵੀ ਕਰਦੀ ਹੈ, ਪਰ ਉਹ ਇਹਦੀ ਗੱਲ ਨੂੰ ਅਣਗੌਲਿਆ ਕਰਦਾ। ਤੁਸੀਂ ਇਹ ਕਹਿ ਸਕਦੇ ਵੀ ਉਹਦੇ ਐਟੀਟਿਊਡ ਆ ਗਿਆ, ਆਕੜ ਆ ਗਈ।
ਆ ਗਈ ਹੋਊ ਜਦੋਂ ਭਾਈ ਚੜਾਈ ਆ ਤੇ ਆਪਾਂ ਕੀ ਕਰ ਸਕਦੇ ਆ, ਉਹਦੀ ਚੜਾਈ ਆ ਜੀ, ਉੱਚਾ ਨਾਲ ਲਾ ਲਈ ਹੁਣ ਉਹਨੇ, ਹੁਣ ਮੈਨੂੰ ਕਿੱਥੇ ਕੀ ਪਤਾ ਕਿਵੇਂ ਕਿਵੇਂ।
ਹੂੰ ਹੂੰ ਹਾਂ, ਪਰ ਬਾਈ ਉਹ ਬੰਦਾ ਕਹਿੰਦੇ ਪ੍ਰਮੋਸ਼ਨਾਂ ਕਰ ਰਿਹਾ ਵੱਡੀਆਂ ਵੱਡੀਆਂ ਫਿਲਮਾਂ ਦੀ, ਵੱਡੇ ਵੱਡੇ ਗਾਣਿਆਂ ਦੀ। ਅੱਜ ਕੱਲ੍ਹ ਕਹਿੰਦੇ ਉਹ ਬੋਲਟਾਂ ਤੇ ਵੀ ਫੁਕਾਰੇ ਮਰਾ ਰਿਹਾ, ਬੋਲਟਾਂ ਦੀਆਂ ਰਿਸ਼ਾ ਦੇ ਦੇ ਕੇ ਕਹਿੰਦੇ ਪੂਰੀ।
ਹਾਏ ਕਿਤੇ ਊਈਂ ਨਾ ਹੱਡ ਗੋਡਾ ਤੜਾ ਲੈ, ਮੈਂ ਝਾਕੀ ਜਾਵਾਂ, ਲੱਤ ਬਾਂਹ ਟੁੱਟ ਗਈ ਜੇ ਫਿਰ ਮੈਂ ਕਿਹਦੇ ਨਾਲ ਵਿਆਹ ਕਰਾਉਂਗੀ?
ਹੂੰ ਹੂੰ। ਲਓ ਵੀ ਦੋਸਤੋ, ਇਹ ਕੁੜੀ ਬਾਈ ਜਿਹੜੀ ਆਈ ਹੈ ਕੈਨੇਡਾ ਛੱਡ ਕੇ ਸੋਨੂੰ ਸੀਤੋ ਵਾਲੇ ਨਾਲ ਵਿਆਹ ਕਰਾਉਣ ਲਈ, ਪੂਰੀ ਤਿਆਰ ਵਰ ਤਿਆਰ ਹੈ। ਤੇ ਇਹ ਬਾਈ ਤੁਹਾਨੂੰ ਅਸੀਂ ਹੁਣ ਕੁੜੀ ਦਾ, ਬਾਈ ਤੂੰ ਸੱਚੀ ਮੁੱਚੀ ਹੈ ਕਿ ਮਤਲਬ ਵੈਸੇ ਇੱਕ ਵੀਡੀਓ ਸਾਹਮਣੇ ਵੈਸੇ ਮਜ਼ਾਕ ਕਰ ਰਹੀ ਹੈ? ਦੱਸੋ ਸਾਨੂੰ ਮਾੜਾ, ਦੱਸੋ ਬਾਈ ਜੀ। ਲਓ ਜੀ, ਕੁੜੀ ਹੱਸ ਪਈ ਬਾਈ। ਹੁਣ ਵੇਖਦੇ ਆ ਵੀ ਪਿਛਲੇ ਸੱਚਾਈ ਕੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁੱਖੀ ਮਾਨਸਾ ਜੀ।
ਹਾਂ,
ਇਹ ਅਸੀਂ ਕਮੇਡੀ ਵੀਡੀਓ ਬਣਾਈ ਹੈ ਮਨੋਰੰਜਨ ਲਈ, ਇਹ ਸੱਚ ਨਹੀਂ ਹੈਗਾ ਜੀ।
ਮੈਂ ਤਾਂ ਬਾਈ ਹੈਰਾਨ ਹੋ ਗਿਆ ਸੀ, ਮੈਂ ਕਿਹਾ ਕੁੜੀ ਮੂੰਹ ਤੇ ਬੰਨ੍ਹ ਕੇ ਕੱਪੜਾ ਵਿਆਹ ਕਰਾਉਣ ਲਈ ਤਿਆਰ ਹੋ ਗਈ, ਉਹ ਵੀ ਸੀਤੋ ਵਾਲੇ ਸੋਨੂੰ ਨਾਲ।
ਵੈਸੇ ਅਸੀਂ ਉਹਦੇ ਫੈਨ ਆ ਜੀ, ਅਸੀਂ ਉਹਨੂੰ ਕੁਝ ਗਲਤ ਨਹੀਂ ਕਹਿਣਾ ਚਾਹੁੰਦੇ।
ਵੀ ਹੀਰਾ ਬੰਦਾ ਹੈ, ਸਾਧ ਬੰਦਾ ਹੈ।
ਹਾਂਜੀ, ਅਸੀਂ ਮਨੋਰੰਜਨ ਲਈ ਵੀਡੀਓ ਬਣਾ ਰਹੇ ਹਾਂ ਜੀ, ਇਹ ਨਹੀਂ ਸਾਡੇ ਬੂਟਾ ਗਰਾਰੀ ਨੇ ਜੀ।
ਹੂੰ ਹੂੰ ਮੈਂ ਬਾਈ ਬੂਟਾ ਗਰਾਰੀ ਹੈ ਤੇ ਸੀਤੋ ਵਾਲੇ ਨੂੰ ਅਸੀਂ ਪਿਆਰ ਕਰਦੇ ਹਾਂ। ਜਿੱਥੇ ਲੋਕ ਉਹਨੂੰ ਛੇੜਦੇ ਆ, ਮਜ਼ਾਕ ਕਰਦੇ ਆ, ਟਰੋਲ ਕਰਦੇ ਆ, ਅਸੀਂ ਵੀ ਸੋਚਿਆ ਵੀ ਅਸੀਂ ਇੱਕ ਮਨੋਰੰਜਨ ਵਾਲੀ ਵੀਡੀਓ ਬਣਾਈਏ, ਪਰ ਇਹਦੇ 'ਚ ਕੋਈ ਲੁਕੋ ਵਾਲੀ ਗੱਲ ਨਹੀਂ। ਬਹੁਤ ਕੁੜੀਆਂ ਹੈ ਜਿਹੜੀਆਂ ਮਤਲਬ ਉਹਨੂੰ ਪਸੰਦ ਕਰਦੀਆਂ, ਪਰ ਉਹ ਬੰਦੇ ਦੀ ਇੱਕ ਵੀਡੀਓ ਮੈਨੂੰ ਆਈ ਸੀ, ਮੈਂ ਸ਼ੇਅਰ ਵੀ ਕੀਤੀ ਸੀ ਇੰਸਟਾਗ੍ਰਾਮ ਤੇ। ਕਿਸੇ ਪੱਤਰਕਾਰ ਨੂੰ ਪੁੱਛਿਆ ਵੀ ਤੁਸੀਂ ਕਿਸੇ ਕੁੜੀ ਨੂੰ ਪਿਆਰ ਕਰਦੇ ਹੋ? ਕਹਿੰਦਾ ਨਹੀਂ ਬਾਈ, ਆਪਾਂ ਇਹੋ ਜਿਹੇ ਬੰਦੇ ਨਹੀਂ ਵੀ ਆਪਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ। ਆਪਾਂ ਨੂੰ ਉਹ ਸੀਤੋ ਵਾਲੇ ਸੋਨੂੰ ਦੀ ਗੱਲ ਦਿਲ ਨੂੰ ਡੁੱਬੀ ਤੇ ਦਿਲ ਨੂੰ ਲੱਗੀ, ਆਪਾਂ ਨੂੰ ਦਿਲੋਂ ਉਹਦਾ ਪਿਆਰ ਹੋ ਗਿਆ ਬੰਦੇ ਨਾਲ, ਕਿਉਂਕਿ ਇਹਨਾਂ ਜਿਹੜੇ ਰੱਬੀ ਰੂਹ ਬੰਦੇ ਹੁੰਦੇ, ਇਹਨਾਂ 'ਚ ਰੱਬ ਹੁੰਦਾ ਜੀ। ਤੇ ਸੋ ਦੋਸਤੋ, ਜਿਹੜੀ ਵੀਡੀਓ ਬਣਾਈ ਅਸੀਂ ਕਿਸੇ ਦੇ ਲਾ ਕੇ ਨਹੀਂ ਬਣਾਈ, ਇੱਕ ਮਨੋਰੰਜਨ ਲਈ ਬਣਾਈ।
ਸੋਨੂੰ ਸੀਤੋਵਾਲ ਜੀ ਨੂੰ ਬੇਨਤੀ ਕਰਦੇ ਹਾਂ ਜੀ, ਜੇ ਕੁਝ ਗਲਤ ਬੋਲਿਆ ਗਿਆ ਮਾਫੀ ਚਾਹੁੰਦੇ ਹਾਂ ਜੀ।
ਨਹੀਂ ਨਹੀਂ ਨਹੀਂ, ਭਰਾ ਹੈ ਆਪਣਾ ਉਹ।
ਹਾਂਜੀ, ਮਾਫੀ ਚਾਹੁੰਦੇ ਹਾਂ ਜੀ।
ਤੇ ਸੋ ਸੀਤੋ ਵਾਲਾ ਸੋਨੂੰ, ਤੈਨੂੰ ਮਿਲਣਾ ਚਾਹੁੰਦੇ ਹਾਂ ਜਾਣ ਅਸੀਂ, ਤੇ ਤੈਨੂੰ ਜ਼ਰੂਰ ਮਿਲਾਂਗੇ, ਤੇਰੀ ਮਦਦ ਵੀ ਕਰਾਂਗੇ ਪੈਸੇ ਧੇਲੇ ਦੀ। ਸੀਤੋ ਦਾ ਪਿੰਡ ਹੈ, ਸੋਨੂੰ ਦਾ ਪਿੰਡ ਹੈਗਾ ਤਰਨਤਾਰਨ ਕੋਲੇ, ਆਪਾਂ ਜ਼ਰੂਰ ਜਾ ਕੇ ਆਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।